ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਰਵਾ ਚੌਥ ਸਪੈਸ਼ਲ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਲੈ ਕੇ ਆਈ ਹਾਂ। ਰੰਗ ਜਿਹੜੇ ਵੀ ਸੂਟਾਂ ਵਿੱਚ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵਾਲੇ ਜਿਹੜੇ ਬਨਾਰਸੀ ਸੂਟ ਨੇ, ਬਨਾਰਸੀ ਦੁਪੱਟਾ ਆਏਗਾ, ਬਾਟਮ ਇਹਨਾਂ ਦਾ ਰਿਓਨ ਦਾ ਆਏਗਾ। ਡਿਜ਼ਾਈਨਰ ਕਲੈਕਸ਼ਨਾਂ ਨੇ, ਡਿਜ਼ਾਈਨਰ ਹੈ, ਬ੍ਰਾਂਡਡ ਕਲੈਕਸ਼ਨਾਂ ਨੇ। ਇਹਨਾਂ ਦੀ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਚਾਰ ਕਲਰ ਵਿੱਚ ਆਉਣਗੇ। ਇਹ ਵੀ ਕਰਵਾ ਚੌਥ ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਪਿਆਰੇ ਰੰਗ ਨੇ। ਇੱਕ ਬਲੈਕ ਨੂੰ ਛੱਡ ਕੇ ਬਾਕੀ ਤਿੰਨੋਂ ਕਲਰ ਜਿਹੜੇ ਨੇ ਉਹ ਕਰਵਾ ਚੌਥ ਸਪੈਸ਼ਲ ਨੇ। ਇਹ ਤਿੰਨ ਕਲਰ ਵਿੱਚ ਆਏਗਾ, ਔਰਗੈਂਜ਼ਾ ਦਾ ਸੂਟ ਆਏਗਾ। ਇਹ ਵਾਲੇ 890 ਦੇ ਵਿੱਚ ਤੁਹਾਨੂੰ ਜੋਰਜੱਟ ਦਾ ਸੂਟ। ਇਹ ਵਾਲੇ ਜਿਹੜੇ ਸੂਟ ਨੇ, ਜੋਰਜੱਟ ਦੀ ਸ਼ਰਟ, ਜੋਰਜੱਟ ਦਾ ਬਾਟਮ ਆਏਗਾ। 890 ਰੁਪਏ ਦਾ ਪ੍ਰਾਈਸ ਹੈ। ਮੁਕੈਸ਼ ਵਰਕ ਹੋਇਆ ਹੈ ਸ਼ਰਟ 'ਤੇ ਅਤੇ ਬਾਟਮ 'ਤੇ। ਦੁਪੱਟਾ ਤੁਹਾਨੂੰ ਜੋਰਜੱਟ ਦਾ ਫੁੱਲ ਐਮਬਰੋਇਡਰੀ, ਹੈਵੀ ਐਮਬਰੋਇਡਰੀ, ਜਾਲ ਵਰਕ ਵਾਲੀ ਮਿਲੇਗੀ। ਜਿਹੜੇ ਸੂਟ ਤੁਹਾਨੂੰ ਦੋ ਅਲੱਗ-ਅਲੱਗ ਰੱਖੇ ਮਿਲੇ ਨੇ, ਉਹ 2.5-2.5 ਮੀਟਰ ਦੀ ਲੈਂਥ ਦੇ 5 ਮੀਟਰ ਦਾ ਸੂਟ ਮਿਲੇਗਾ। ਜਿਹੜਾ ਤੁਹਾਨੂੰ ਸਿੰਗਲ ਸੂਟ ਰੱਖਿਆ ਮਿਲੇਗਾ, ਉਹ 5 ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਪਾਰਟੀ ਵੇਅਰ ਕਲੈਕਸ਼ਨਾਂ ਨੇ, ਵੈਡਿੰਗ ਸਪੈਸ਼ਲਾਂ ਨੇ, ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਪਿਆਰੇ ਰੰਗ ਨੇ ਇਹਨਾਂ ਵਿੱਚ, ਪ੍ਰਾਈਸ ਬਹੁਤ ਅਫੋਰਡੇਬਲ ਹੈ। ਤੁਸੀਂ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ, ਇਹ ਸਿੰਗਲ ਰੈੱਡ ਕਲਰ ਵਿੱਚ ਆਏਗਾ ਸੂਟ। ਇਹ ਸਾਰੇ ਸੂਟ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਅਵੇਲੇਬਲ ਨੇ। ਅਗਰ ਤੁਸੀਂ ਸਟੇਟਸ ਵੇਖਣਾ ਤਾਂ ਵੀ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਤਾਂ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਮੇਰਾ ਸਟੇਟਸ ਸ਼ੋਅ ਹੋ ਜਾਏਗਾ। ਇਹ ਦੋ ਕਲਰ ਆਪਸ਼ਨ ਵਿੱਚ ਸੂਟ ਆਏਗਾ, ਬੜਾ ਪਿਆਰੇ ਦਾਮਨ 'ਤੇ ਹੈਂਡ ਵਰਕ ਹੋਇਆ ਸਾਰੇ 'ਤੇ। ਅਗਰ ਤੁਸੀਂ ਸੇਲ ਕਰਨੇ ਆ ਸੂਟ ਜਾਂ ਆਲਰੇਡੀ ਕਰਦੇ ਹੋ ਤਾਂ ਵੀ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਫਿਰ ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਜੋ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ ਡੇਲੀ ਦੀਆਂ, ਉਹ ਤੁਹਾਨੂੰ ਸ਼ੋਅ ਹੋ ਜਾਣਗੀਆਂ। ਸਾਰੇ ਸੂਟ ਅਵੇਲੇਬਲ ਨੇ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਰੰਗ ਸਾਰੇ ਜਿੰਨੇ ਵੀ ਐਡ ਕੀਤੇ, ਸਾਰੇ ਅਵੇਲੇਬਲ ਨੇ। ਇਹ ਸਿੰਗਲ ਵਿੱਚ ਫੁਲਕਾਰੀ ਸਟਾਈਲ ਦਾ ਸੂਟ ਆਏਗਾ, ਬਹੁਤ ਹੈਵੀ ਹੈ, ਗਲੇ 'ਤੇ ਵੀ ਵਰਕ ਹੈ, ਘੇਰਾ ਵੀ ਆਏਗਾ, ਬਾਟਮ ਬਹੁਤ ਹੈਵੀ ਆਏਗਾ। ਇਹ ਕੁਝ ਘੱਟ ਰੇਟਾਂ ਵਾਲੀਆਂ ਕਲੈਕਸ਼ਨਾਂ ਨੇ ਜਿਹੜੀਆਂ 1000 ਦੇ ਅੰਦਰ ਅੰਦਰ ਨੇ। ਬਾਕੀ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.